ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਆਦਾਬ। ਉਮੀਦ ਹੈ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਸਾਡਾ ਫੇਸਬੁੱਕ ਪੇਜ ਕਬੱਡੀ ਅਪਡੇਟ ਤੇ YouTube channel live kabaddi update ਵੱਧ ਤੋਂ ਵੱਧ ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਕਬੱਡੀ ਬਾਰੇ, ਕਬੱਡੀ ਦੇ ਕੱਪਾਂ ਦੇ ਰਿਜ਼ਲਟਾਂ ਬਾਰੇ ਵਧੇਰੇ ਜਾਣਕਾਰੀ ਮਿਲ ਸਕੇ। 4 ਜੁਲਾਈ 2025 ਦਿਨ ਸ਼ੁੱਕਰਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ। ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਗਿੱਲ, ਜੰਡਾਂਵਾਲਾ, ਜ਼ਿਲ੍ਹਾ ਬਠਿੰਡਾ ਵੱਲੋਂ। ਪਿੰਡ ਪਲਾਸੌਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੇਜਾ ਸਿੰਘ ਵਾਲਾ, 41.5 ਨੰਬਰ ਫਾਸਟ, 71,000 ਨਗਦ ਪਲੱਸ ਕੱਪ। ਟੀਮ ਬਾਬਾ ਦਇਆ ਸਿੰਘ ਜੀ ਕਬੱਡੀ ਕਲੱਬ ਸੁਰ ਸਿੰਘ ਪਲੱਸ ਬੈਂਕਾ ਫਰਮਾਹੀ, 35 ਨੰਬਰ ਸੈਕੰਡ, 61,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਜੀਵਨ ਘੜਕਾ ਚੰਬਾ ਤੇਜਾ ਸਿੰਘ ਵਾਲਾ ਵੱਲੋਂ ਜੀ। ਬੈਸਟ ਜਾਫੀ ਰਿਹਾ ਹੈਪੀ ਪੱਧਰੀ ਤੇਜਾ ਸਿੰਘ ਵਾਲੇ ਵੱਲੋਂ। ਬੈਸਟਾਂ ਨੂੰ 11-1100 ਰੁਪਏ ਨਗਦ ਸੀਗੇ ਜੀ। ਇੱਥੇ ਬੁਲਾਰੇ ਸੀ ਰਣਜੀਤ ਸੁੱਗਾ ਤੇ ਹਰਦਿਆਲ ਸੁੱਗਾ। ਪਿੰਡ ਗੱਟੀ ਅਜੈਬ ਸਿੰਘ ਵਾਲੀ, ਜ਼ਿਲ੍ਹਾ ਫਿਰੋਜ਼ਪੁਰ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਕਬੱਡੀ ਕਲੱਬ ਭਾਲਾ, 40 ਨੰਬਰ ਫਾਸਟ, ਨਗਦ ਰਾਸ਼ੀ plus cup. Team Doaba kabaddi club Kapurthala, 35.5 number second, ਨਗਦ ਰਾਸ਼ੀ ਪਲੱਸ ਕੱਪ। ਪਿੰਡ ਠੱਠਗੜ੍ਹ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਬਾਬਾ, ਸੌਰੀ ਜੀ, ਟੀਮ ਕਬੱਡੀ ਕਲੱਬ ਠੱਠਗੜ੍ਹ ਪਲੱਸ ਸਰੰਗੜਾ, 41 ਨੰਬਰ ਫਾਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਗੁਰੀਆ ਜੀ ਕਬੱਡੀ ਕਲੱਬ ਹਰਦੋ ਰਤਨ, 40.5 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਹੈਰੀ ਗਿੱਲ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ। ਮਾਲਕ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਇਸੇ ਤਰ੍ਹਾਂ ਤੁਸੀਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਆਪਣੀ ਫੇਸਬੁੱਕ ਆਈਡੀ ਤੇ ਕਰਦੇ ਰਹੋ ਤਾਂ ਜੋ ਆਪਣੇ ਨਾਲ ਮਾਂ ਖੇਡ ਕਬੱਡੀ ਵਾਲੇ ਜੁੜ ਸਕਣ। ਆਓ ਆਪਾਂ ਕਬੱਡੀ ਕੱਪਾਂ ਦੇ ਰਿਜ਼ਲਟਾਂ ਬਾਰੇ ਨਿਗਾਹ ਮਾਰੀਏ। ਪਿੰਡ ਜੈਤਪੁਰ ਖੁਦਾਈਪੁਰ, ਜ਼ਿਲ੍ਹਾ ਪਠਾਨਕੋਟ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਟੀਮ ਬਾਬਾ ਬੰਦਾ ਸਿੰਘ ਜੀ ਬਹਾਦਰ ਕਬੱਡੀ ਕਲੱਬ ਮੈਲਬੌਰਨ ਆਸਟ੍ਰੇਲੀਆ, 35.5 ਨੰਬਰ ਫਾਸਟ, 51,000 ਨਗਦ ਪਲੱਸ ਕੱਪ। ਟੀਮ ਬਾਬਾ ਸ਼੍ਰੀ ਚੰਦ ਜੀ ਕਬੱਡੀ ਕਲੱਬ ਢੰਡਿਆਲਾ ਨੱਤ, 19 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਸਾਬਾ ਕੀੜੀ ਅਫਗਾਨਾ, 10 ਰੇਡਾਂ 10 ਨੰਬਰ, ਮੈਲਬੌਰਨ ਆਸਟ੍ਰੇਲੀਆ ਵੱਲੋਂ। ਬੈਸਟ ਜਾਫੀ ਰਿਹਾ ਖਾਨ ਭੈਣੀ ਬਾਂਗਰ, 8 ਜੱਫੇ, ਮੈਲਬੌਰਨ ਆਸਟ੍ਰੇਲੀਆ ਵੱਲੋਂ। ਬੈਸਟਾਂ ਨੂੰ 51-5100 ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀਗੇ ਵਿਸ਼ਾਲ ਦੁੱਧਾ ਰਾਏ, ਸਰਬਜੀਤ ਪ੍ਰਾਚਾ।
ਪਿੰਡ ਸਬਰਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਕਬੱਡੀ ਕਲੱਬ ਸਬਰਾ 36.5 ਨੰਬਰ ਫਸਟ, 61,000 ਨਗਦ ਪਲੱਸ ਕੱਪ। ਟੀਮ ਭਾਈ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ 36 ਨੰਬਰ ਸੈਕੰਡ, 51,000 ਨਗਦ ਪਲੱਸ ਕੱਪ। ਬੈਸਟ ਰੇਡਰ ਲਾਡੀ ਸਬਰਾ ਅਤੇ ਸੱਬਾ ਭਾਈ ਲੱਧੂ ਦੋਵੇਂ ਟੀਮਾਂ ਦੇ ਜੁਆਇੰਟ ਰੇਡਰ। ਬੈਸਟ ਜਾਫੀ ਰਿਹਾ ਜੀ ਬਬਲਾ ਬਡਾਲਾ ਸਬਰਾ ਵੱਲੋਂ ਜੀ, ਸੁਨਿਆਰਾ ਤਲਵੰਡੀ ਚੌਧਰੀਆਂ ਭਾਈ ਲੱਧੂ ਵੱਲੋਂ, ਦੋਵੇਂ ਟੀਮਾਂ ਦੇ ਜੁਆਇੰਟ ਜਾਫੀ ਰਹੇ। ਬੈਸਟਾਂ ਨੂੰ 21-2100 ਰੁਪਏ ਨਗਦ। ਇੱਥੇ ਬੁਲਾਰੇ ਸੀ ਰਾਣਾ ਸਿੰਘਪੁਰਾ, ਸੈਰੀ ਸਬਰਾ। ਪਿੰਡ ਸੌਲ ਠੱਠੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਜੀ ਦੇ ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜ਼ਲਟ। ਟੀਮ ਸੈਨ ਭਗਤ ਜੀ ਕਬੱਡੀ ਕਲੱਬ ਸੋਹਲ ਠੱਠੀ 34 ਨੰਬਰ ਫਸਟ, ਨਗਦ ਰਾਸ਼ੀ ਪਲੱਸ ਕੱਪ। ਟੀਮ ਬਾਬਾ ਸ਼ਹੀਦ ਜੀ ਕਬੱਡੀ ਕਲੱਬ ਪੱਧਰੀ 30.5 ਨੰਬਰ ਸੈਕੰਡ, ਨਗਦ ਰਾਸ਼ੀ ਪਲੱਸ ਕੱਪ। ਬੁਲਾਰੇ ਸੀਗੇ ਇੱਥੇ ਮਿਲਖਾ ਮੱਲੋਵਾਲ ਤੇ ਮਨਦੀਪ ਕਾਲੀਆ। ਪਿੰਡ ਪੰਜਾਵਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ 3 ਬਾਹਰੋਂ ਪਿੰਡ ਦੋਦਾ 14 ਨੰਬਰ ਫਸਟ, 31,000 ਨਗਦ ਪਲੱਸ ਕੱਪ। ਪਿੰਡ ਅਰਨੀਵਾਲਾ 4.5 ਨੰਬਰ ਸੈਕੰਡ, 21,000 ਨਗਦ ਪਲੱਸ ਕੱਪ। ਬੈਸਟ ਰੇਡਰ ਤੇ ਜਾਫੀ ਨਹੀਂ ਸੀਗੇ ਇੱਥੇ, ਬੁਲਾਰੇ ਸੀਗੇ ਲੱਖਾ ਉਕੰਦ ਵਾਲਾ, ਰੇਸ਼ਮ ਲੰਬੀ। ਪਿੰਡ ਮਿਰਜ਼ਾਪੁਰ ਨੇੜੇ ਐਲਨਾਬਾਦ, ਜ਼ਿਲ੍ਹਾ ਸਰਸਾ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ 3 ਬਾਹਰੋਂ ਪਿੰਡ ਜਾਂਡਲੀ ਹਰਿਆਣਾ 14.5 ਨੰਬਰ ਫਸਟ, 31,000 ਨਗਦ ਪਲੱਸ ਕੱਪ। ਪਿੰਡ ਗੱਦੀ ਖੇੜੀ ਹਰਿਆਣਾ 9 ਨੰਬਰ ਸੈਕੰਡ, 21,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅੰਕਿਤ ਅਲੇਵਾ, 7 ਰੇਡਾਂ 7 ਨੰਬਰ ਜਾਂਡਲੀ ਵੱਲੋਂ। ਬੈਸਟ ਜਾਫੀ ਰਿਹਾ ਮੋਨੂ ਸਿਰਸਲ, 8 ਟੱਚ 3 ਜੱਫੇ ਜਾਂਡਲੀ ਵੱਲੋਂ। ਬੈਸਟਾਂ ਨੂੰ 11-11 ਹਜ਼ਾਰ ਰੁਪਏ ਨਗਦ ਸੀਗੇ ਤੇ ਬੁਲਾਰੇ ਸੀਗੇ ਇੱਥੇ ਮੰਗਾ ਮੱਲਕੇ, ਰਾਜੂ ਫੱਕਰ ਝੰਡਾ। ਪਿੰਡ ਲੁਬਾਣਿਆਂ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ 3 ਬਾਹਰੋਂ ਪਿੰਡ ਜੋਗੇਵਾਲਾ 13 ਨੰਬਰ ਫਸਟ, 71,000 ਪਲੱਸ 5000 ਨਗਦ ਰਾਸ਼ੀ ਪਲੱਸ ਕੱਪ। ਪਿੰਡ 37 BB Rajasthan 4.5 number second, 61,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਇੱਥੇ ਮਹਿਕ ਪੱਤੜ ਕਲਾਂ, 6 ਰੇਡਾਂ 6 ਨੰਬਰ ਜੋਗੇ ਵਾਲੇ ਵੱਲੋਂ। ਬੈਸਟ ਜਾਫੀ ਰਿਹਾ ਭਾਊ ਘਾਂਗਾ, 4 ਟੱਚ 4 ਜੱਫੇ ਜੋਗੇ ਵਾਲੇ ਵੱਲੋਂ। ਬੈਸਟਾਂ ਨੂੰ 11-11 ਹਜ਼ਾਰ ਰੁਪਏ ਨਗਦ ਸੀਗੇ। ਇੱਥੇ ਬੁਲਾਰੇ ਸੀਗੇ ਬੂਟਾ ਉਮਰੀਆਣਾ, ਬਸੰਤ ਬਾਜਾਖਾਨਾ, ਨਿਰਮਲ ਲੰਗੇਆਣਾ, ਚਮਕੌਰ ਟਹਿਣਾ। ਇੱਥੇ ਜਿਹੜਾ 71,000 ਰੁਪਈਆ ਹੀ ਸੀਗਾ ਪਹਿਲਾਂ ਰੱਖਿਆ ਹੋਇਆ, ਬਾਅਦ 'ਚ 5000 ਹੋਰ ਵਧਾ ਕੇ ਟੀਮ ਨੂੰ ਦਿੱਤਾ ਗਿਆ। ਇਹ ਸੀਗੇ 4 ਜੁਲਾਈ 2025, ਦਿਨ ਸ਼ੁੱਕਰਵਾਰ ਦੇ ਫਾਈਨਲ ਰਿਜ਼ਲਟ। ਜੇਕਰ ਸਾਡੇ ਵੱਲੋਂ ਦਿੱਤੀ ਹੋਈ ਜਾਣਕਾਰੀ ਆਪ ਜੀ ਨੂੰ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਤੇ ਇਸ ਵੀਡੀਓ ਨੂੰ YouTube ਦੇ ਉੱਤੋਂ ਚੱਕ ਕੇ ਆਪਣੀਆਂ ਆਈਡੀਆਂ ਦੇ ਉੱਤੇ ਸ਼ੇਅਰ ਕਰ ਦਿਆ ਕਰੋ, ਫੇਸਬੁੱਕ ਦੇ ਉੱਤੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਆਪਣੇ ਨਾਲ ਆਪਣਾ ਇੱਕ ਕਾਫਲਾ ਬਣ ਸਕੇ, ਪਤਾ ਲੱਗੇ ਵੀ ਕਬੱਡੀ ਨੂੰ ਚਾਹੁਣ ਵਾਲੇ, ਰਿਜ਼ਲਟ ਸੁਣਨ ਵਾਲੇ ਸਰੋਤੇ ਆਪਣੇ ਨਾਲ ਜੁੜੇ ਹੋਏ ਨੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਹੈਰੀ ਗਿੱਲ ਜੀ ਦਾ। ਸਤਿ ਸ੍ਰੀ ਅਕਾਲ ਦੁਬਾਰਾ ਤੋਂ ਫੇਰ ਬਾਈ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖਦੇ ਹੋ, ਲਾਈਕ, ਕਮੈਂਟ, ਸ਼ੇਅਰ ਕਰਦੇ ਹੋ। ਮਾਲਕ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।